Sabar Di Awaaz. ਸਬਰ ਆਖਦਾ ਹੈ, ਮੈਨੂੰ ਅਜ਼ਮਾਉਣਾ ਆਸਾਨ ਨਹੀਂ। ਮੈਂ ਉਹ ਰਾਹ ਹਾਂ ਜਿਸ 'ਤੇ ਕਦਮ-ਕਦਮ 'ਤੇ ਇਮਤਿਹਾਨ ਪਏ ਹੁੰਦੇ ਹਨ। ਮੇਰੀ ਖ਼ਾਮੋਸ਼ੀ ਨੂੰ ਲੋਕ ਅਕਸਰ ਡਰਪੋਕੀ ਸਮਝ ਲੈਂਦੇ ਹਨ, ਪਰ ਮੇਰੀ ਚੁੱਪ ਦੇ ਅੰਦਰ ਹੀ ਸਭ ਤੋਂ ਵੱਡੀ ਹਿੰਮਤ ਲੁਕੀ ਬੈਠੀ ਹੁੰਦੀ ਹੈ। ਜਿਹੜਾ ਇਨਸਾਨ ਮੇਰੇ ਨਾਲ ਤੁਰਦਾ ਹੈ, ਉਹ ਆਪਣੀ ਹਾਰ ਨੂੰ ਵੀ ਜਿੱਤ ਬਣਾ ਲੈਂਦਾ ਹੈ। ਜਿਹੜਾ ਮੇਰੇ ਬਗੈਰ ਜੀਣਾ ਚਾਹੁੰਦਾ ਹੈ, ਉਹ ਆਪਣੇ ਹੀ ਗੁੱਸੇ ਅਤੇ ਬੇਚੈਨੀ ਵਿੱਚ ਟੁੱਟ ਜਾਂਦਾ ਹੈ। ਮੈਂ ਉਹ ਦਰੱਖਤ ਹਾਂ ਜਿਸ ਦੀਆਂ ਜੜ੍ਹਾਂ ਧਰਤੀ ਦੇ ਸਭ ਤੋਂ ਗਹਿਰੇ ਜ਼ਖ਼ਮਾਂ ਵਿੱਚ ਜਾ ਕੇ ਵੀ ਮਜ਼ਬੂਤ ਰਹਿੰਦੀਆਂ ਹਨ। ਮੈਂ ਉਹ ਦਰਿਆ ਹਾਂ ਜੋ ਕਿੰਨੀ ਵੀ ਚੱਟਾਨਾਂ ਦੇ ਸਾਹਮਣੇ ਆਵੇ, ਆਪਣੀ ਰਾਹ ਬਣਾਉਂਦਾ ਹੀ ਜਾਂਦਾ ਹਾਂ। ਮੇਰੇ ਨਾਲ ਰਹਿਣ ਵਾਲੇ ਨੂੰ ਸਮਾਂ ਵੀ ਸਾਥੀ ਬਣ ਜਾਂਦਾ ਹੈ ਤੇ ਮੈਨੂੰ ਛੱਡਣ ਵਾਲੇ ਨੂੰ ਸਮਾਂ ਹੀ ਸਜ਼ਾ ਦੇ ਜਾਂਦਾ ਹੈ। ਮੇਰੀ ਗੋਦ ਵਿੱਚ ਹੰਝੂ ਵੀ ਟਿਕੇ ਰਹਿੰਦੇ ਹਨ, ਪਰ ਮੇਰੀ ਛਾਂ ਹੇਠ ਆਸ ਦੇ ਚਿਰਾਗ ਵੀ ਜਗਦੇ ਹਨ। ਮੈਂ ਇਨਸਾਨ ਨੂੰ ਸਿਖਾਉਂਦਾ ਹਾਂ ਕਿ ਹਰ ਦਰਦ ਦੇ ਅੰਦਰ ਇੱਕ ਮਕਸਦ ਹੈ, ਹਰ ਇਮਤਿਹਾਨ ਦੇ ਅੰਦਰ ਇੱਕ ਰਾਹ ਹੈ ਤੇ ਹਰ ਇੰਤਜ਼ਾਰ ਦੇ ਅੰਦਰ ਇੱਕ ਇਨਾਮ ਹੈ। ਮੈਂ ਹੀ ਸਬਰ ਹਾਂ ਜੋ ਬੰਦੇ ਨੂੰ ਰੱਬ ਦੇ ਦਰ 'ਤੇ ਲੈ ਜਾਂਦਾ ਹਾਂ, ਕਿਉਂਕਿ ਰੱਬ ਵੀ ਉੱਥੇ ਮਿਲਦਾ ਹੈ ਜਿੱਥੇ ਬੰਦਾ ਸ਼ਿਕਵਾ ਛੱਡ ਕੇ ਸਬਰ ਨੂੰ ਗਲੇ ਲਾ ਲੈਂਦਾ ਹੈ। ਮੈਂ ਸਬਰ ਹਾਂ।